ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਸਦੀਆਂ ਤੋਂ ਸੀ ਚੁੱਪ, ਹੁਣ ਗੁੱਝੇ ਭੇਤ ਖੋਲ੍ਹਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਸਾਡੀ ਹਿੱਕ ਤੇ ਲੀਕਾਂ ਖਿੱਚੀਆਂ, ਸਾਡੀ ਹਿੱਕ ਤੇ ਲੀਕਾਂ ਖਿੱਚੀਆਂ, ਮੋਹ ਦੀਆਂ ਸਾਂਝਾਂ ਨੂੰ ਤੋੜਿਆ, ਦੇ ਕੇ ਨਾਮ ਆਜ਼ਾਦੀ ਦਾ, ਦੇ ਕੇ ਨਾਮ ਆਜ਼ਾਦੀ ਦਾ, ਤੁਸਾਂ ਭਾਈ ਤੋਂ ਭਾਈ ਵਿਛੋੜਿਆ। ਕਿਸੇ ਦੇਖਿਆ ਨਾ ਰਿਸਦੇ ਜ਼ਖਮਾਂ ਨੂੰ, ਕਿਸੇ ਦੇਖਿਆ ਨਾ ਰਿਸਦੇ ਜ਼ਖਮਾਂ ਨੂੰ, ਅਸੀਂ ਦੁੱਖੜੇ ਫਰੋਲਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਸਾਡੇ ਕੰਢੇ ਲੱਗਦੀਆਂ ਰੌਣਕਾਂ, ਸਾਡੇ ਕੰਢੇ ਲੱਗਦੀਆਂ ਰੌਣਕਾਂ, ਆਸ਼ਕਾਂ ਦਾ ਮੇਲ ਕਰਾਂਵਦੇ। ਮਾਖਿਓਂ ਮਿੱਠਾ ਪਿਆ ਕੇ ਪਾਣੀ, ਮਾਖਿਓਂ ਮਿੱਠਾ ਪਿਆ ਕੇ ਪਾਣੀ, ਰੂਹਾਂ ਦੀ ਪਿਆਸ ਬੁਝਾਂਵਦੇ। ਘੋਲ ਕੇ ਜ਼ਹਿਰਾਂ ਗੰਦਲਾ ਕੀਤਾ, ਘੋਲ ਕੇ ਜ਼ਹਿਰਾਂ ਗੰਦਲਾ ਕੀਤਾ, ਹੰਝੂਆਂ ਦੀ ਰਤ ਡੋਲ੍ਹਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਧਨ ਦੌਲਤ ਦੇ ਲੋਭੀ ਹੋ ਕੇ ਭੁੱਲ ਬੈਠੇ ਔਕਾਤ, ਧਨ ਦੌਲਤ ਦੇ ਲੋਭੀ ਹੋ ਕੇ ਭੁੱਲ ਬੈਠੇ ਔਕਾਤ, ਜਿਸ ਦੇਹੀ ਦਾ ਮਾਣ ਕਰੇਂਦੇ ਪਲ ਵਿੱਚ ਹੋ ਜਾਣੀ ਖਾਕ। ਬੰਨ ਲਾਇਆ ਜੋ ਸਾਡੀਆਂ ਸੱਧਰਾਂ ਤੇ, ਬੰਨ ਲਾਇਆ ਜੋ ਸਾਡੀਆਂ ਸੱਧਰਾਂ ਤੇ, ਰਾਹ ਉਹੀ ਪੁਰਾਣਾ ਟੋਲਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਹੌਲੀ ਹੌਲੀ ਸਾਡੀ ਹੋਂਦ ਮਿਟਾਈ, ਹੌਲੀ ਹੌਲੀ ਸਾਡੀ ਹੋਂਦ ਮਿਟਾਈ, ਨਾਲੇ ਕਹਿ ਕੇ ਖਵਾਜਾ ਪੀਰ, ਆਵਾਂ ਚੜ੍ਹ ਕੇ ਜਦ ਗੁੱਸੇ ਵਿੱਚ, ਆਵਾਂ ਚੜ੍ਹ ਕੇ ਜਦ ਗੁੱਸੇ ਵਿੱਚ, ਫਿਰ ਨੈਣਾਂ ਚੋਂ ਵਹਿੰਦਾ ਜਾਵੇ ਨੀਰ। ਨਫ਼ਰਤ ਦੀਆਂ ਇਹਨਾਂ ਸਰਹੱਦਾਂ ਨੂੰ, ਨਫ਼ਰਤ ਦੀਆਂ ਇਹਨਾਂ ਸਰਹੱਦਾਂ ਨੂੰ, ਅੱਜ ਪੈਰਾਂ ਹੇਠ ਮਧੋਲਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ।
ਅੰਦਰ ਪਾਣੀ ਬਾਹਰ ਪਾਣੀ, ਅੰਦਰ ਪਾਣੀ ਬਾਹਰ ਪਾਣੀ, ਬਿਨ ਪਾਣੀਓਂ ਖਤਮ ਕਹਾਣੀ। ਸੋ ਨੀ ਹੋਸ਼ ਸੰਭਾਲੋ, ਕਦਰ ਪਛਾਣੋ। ਸੋ ਨੀ ਹੋਸ਼ ਸੰਭਾਲੋ, ਕਦਰ ਪਛਾਣੋ, ਕਰਿਓ ਨਾ ਬਰਬਾਦ ਇਹ ਪਾਣੀ। ਤੁਹਾਡੇ ਵੱਲੋਂ ਕੀਤੇ ਕਰਮਾਂ ਨੂੰ, ਤੁਹਾਡੇ ਵੱਲੋਂ ਕੀਤੇ ਕਰਮਾਂ ਨੂੰ, ਲੈ ਸੱਚ ਦੀ ਤੱਕੜੀ ਤੋਲਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਸਦੀਆਂ ਤੋਂ ਸੀ ਚੁੱਪ, ਹੁਣ ਗੁੱਝੇ ਭੇਤ ਖੋਲ੍ਹਦੇ ਹਾਂ। ਗਹੁ ਨਾਲ ਸੁਣੋ ਪੰਜਾਬੀਓ, ਅਸੀਂ ਪੰਜ ਆਬ ਬੋਲਦੇ ਹਾਂ। ਅਸੀਂ ਪੰਜ ਆਬ ਬੋਲਦੇ ਹਾਂ।